ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ channel my home style cooking ਵਿੱਚ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਖੂਬ ਲੱਖ ਲੱਖ ਵਧਾਈਆਂ ਹੋਣ ਤੇ ਇਹ ਸਾਲ ਤੁਹਾਡੇ ਲਈ ਖੁਸ਼ੀਆਂ ਭਰਾ, ਤਰੱਕੀ ਭਰਿਆ ਤੇ ਤੁਹਾਨੂੰ ਚੰਗੀ ਸਿਹਤ ਦੇ। ਤੁਹਾਡੀ ਚੰਗੀ ਸਿਹਤ ਲਈ ਮੈਂ ਅੱਜ ਲੈ ਕੇ ਆਈ ਹਾਂ ਮੇਥੀ ਦੇ laddu, ਜੋ ਬਿਲਕੁਲ ਵੀ ਕੜਵੇ ਨਹੀਂ ਬਣਨਗੇ। ਇਸ ਲਈ ਅਸੀਂ ਅੱਧਾ ਕਿਲੋ ਬਾਜ਼ਾਰ ਤੋਂ ਮੇਥੀ ਦਾ ਪਾਊਡਰ ਲਿਆਂਦਾ ਹੈ, 1.5 ਕਿਲੋ ਦੁੱਧ ਲਿੱਤਾ ਹੈ। ਦੁੱਧ ਨੂੰ ਗਰਮ ਕਰਕੇ ਠੰਡਾ ਕਰ ਲਿਆ ਹੈ, ਬਿਲਕੁਲ ਗੁਨਗੁਨਾ ਦੁੱਧ ਹੈ। ਇਸ ਵਿੱਚ ਮੇਥੀ ਦਾ ਜੋ ਪਾਊਡਰ ਹੈ ਉਸ ਨੂੰ ਭਿਗੋ ਲਿਆ ਹੈ। ਇਸ ਨੂੰ ਭਿਗੋ ਕੇ ਓਵਰਨਾਈਟ ਇਹਨੂੰ ਛੱਡ ਦੇਣਾ ਹੈ। ਸੋ ਸਵੇਰੇ ਦੇਖੋ ਮੇਥੀ ਚੰਗੀ ਤਰ੍ਹਾਂ ਭਿੱਜ ਚੁੱਕੀ ਹੈ ਤੇ ਦੁੱਧ ਸਾਰਾ ਓਬਜ਼ਰਵ ਕਰ ਲਿਆ ਹੈ ਮੇਥੀ ਨੇ। ਹੁਣ ਅਸੀਂ ਬਣਾਵਾਂਗੇ ਮੇਥੀ ਦੀਆਂ ਪਿੰਨੀਆਂ, ਜੋ ਬਿਲਕੁਲ ਵੀ ਕੜਵੀਆਂ ਨਹੀਂ ਬਣਨਗੀਆਂ, ਬਹੁਤ ਵਧੀਆ। ਹੁਣ ਅਸੀਂ ਇੱਕ ਕੜਾਈ ਚੜਾਈ ਹੈ ਚੁੱਲ੍ਹੇ ਤੇ, ਇਸ ਵਿੱਚ 300 ਗ੍ਰਾਮ ਦੇ ਕਰੀਬ ਅਲਸੀ ਲਈ ਹੈ, ਜਿਸ ਨੂੰ ਅਸੀਂ ਡਰਾਈ ਰੋਸਟ ਕੀਤਾ ਹੈ। ਡਰਾਈ ਰੋਸਟ ਕਰਕੇ ਅਲਸੀ ਨੂੰ ਅਲੱਗ ਪਲੇਟ ਵਿੱਚ ਨਿਕਾਲ ਲਾਂਗੇ। 300 ਗ੍ਰਾਮ ਦੇ ਕਰੀਬ ਅਸੀਂ ਸੁੱਕਾ ਨਾਰੀਅਲ ਲਿੱਤਾ ਹੈ, ਜਿਹਨੂੰ ਗ੍ਰਾਈਂਡ ਕਰ ਲਿਆ ਹੈ। 100-100 ਗ੍ਰਾਮ ਕਾਜੂ, 100 ਗ੍ਰਾਮ ਬਦਾਮ ਤੇ 100 ਗ੍ਰਾਮ ਕਿਸ਼ਮਿਸ਼ ਲਿੱਤੀ ਹੈ। ਕਾਜੂ, ਬਦਾਮ ਤੇ ਕਿਸ਼ਮਿਸ਼ ਨੂੰ ਅਸੀਂ ਘਿਓ ਵਿੱਚ ਫਰਾਈ ਕਰ ਲੈਣਾ। ਕੜਾਹੀ ਵਿੱਚ ਅਸੀਂ 200 ਤੋਂ 250 ਗ੍ਰਾਮ ਦੇ ਕਰੀਬ ਘਿਓ ਪਾਇਆ ਸੀ। ਕਾਜੂ, ਕਿਸ਼ਮਿਸ਼ ਤੇ ਬਦਾਮ ਨੂੰ ਫਰਾਈ ਕਰਕੇ ਅਲੱਗ ਨਿਕਾਲ ਲਿਆ ਹੈ। ਹੁਣ ਅਸੀਂ ਉਸੇ ਕੜਾਹੀ ਵਿੱਚ ਅਸੀਂ ਮੇਥੀ ਪਾਤੀ ਹੈ, ਜੋ ਅਸੀਂ ਦੁੱਧ ਵਿੱਚ ਭਿਓ ਕੇ ਰੱਖੀ ਸੀ। ਇਸ ਮੇਥੀ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨਣਾ ਹੈ। ਦੇਖੋ ਹੁਣ ਮੇਥੀ ਹਲਵੇ ਦੀ ਤਰ੍ਹਾਂ ਲੱਗ ਰਹੀ ਹੈ, ਪਰ ਜਦੋਂ ਇਹ ਚੰਗੀ ਤਰ੍ਹਾਂ ਭੁੰਨ ਜਾਏਗੀ ਤਾਂ ਇਹ ਦਾਣੇਦਾਰ ਹੋ ਜਾਏਗੀ, ਖਿਲੀ ਖਿਲੀ ਹੋ ਜਾਏਗੀ। ਜਿਵੇਂ ਆਪਾਂ ਚੂਰੀ ਬਣਾਉਂਦੇ ਹਾਂ ਨਾ, ਬਿਲਕੁਲ ਇਸ ਦਾ ਕਲਰ ਵਧੀਆ ਬਰਾਊਨ ਹੋ ਜਾਏਗਾ ਤੇ ਖਿਲੀ ਖਿਲੀ ਹੋ ਜਾਏਗੀ। ਦੇਖੋ ਮੇਥੀ ਭੁੰਨ ਚੁੱਕੀ ਹੈ, ਅੱਧੇ ਤੋਂ ਜ਼ਿਆਦਾ 70% ਮੇਥੀ ਭੁੰਨ ਚੁੱਕੀ ਹੈ। ਇਹਨੂੰ ਥੋੜ੍ਹੀ ਦੇਰ ਹੋਰ ਭੁੰਨਾਂਗੇ। ਮੇਥੀ ਬਿਲਕੁਲ ਦੇਖੋ ਵਧੀਆ ਤਰ੍ਹਾਂ ਭੁੰਨ ਚੁੱਕੀ ਹੈ। ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੁਣ ਅਸੀਂ ਅੱਧਾ ਕਿਲੋ ਘਿਓ ਲਿੱਤਾ ਹੈ ਦੇਸੀ, ਉਸ ਵਿੱਚ 1 ਕਿਲੋ ਆਟਾ ਪਾਇਆ ਹੈ ਤੇ ਉਸ ਵਿੱਚ ਆਟੇ ਨੂੰ ਬਹੁਤ ਚੰਗੀ ਤਰ੍ਹਾਂ ਭੁੰਨ ਲਿਆ ਹੈ। ਚੰਗੀ ਮਹਿਕ ਆਉਣ ਤੱਕ, ਜਦੋਂ ਆਟਾ ਘਿਓ ਛੱਡ ਦੇਵੇਗਾ ਤਦ ਤੱਕ ਇਸ ਨੂੰ ਭੁੰਨਣਾ ਹੈ। ਆਟੇ ਨੂੰ ਭੁੰਨ ਕੇ ਵੀ ਅਸੀਂ ਇਸ ਨੂੰ ਅਲੱਗ ਬਰਤਨ ਵਿੱਚ ਨਿਕਾਲ ਲਾਂਗੇ। ਆਟਾ ਬਹੁਤ ਵਧੀਆ ਤਰ੍ਹਾਂ ਭੁੰਨ ਚੁੱਕਿਆ ਹੈ। ਇਸ ਆਟੇ ਨੇ ਘਿਓ ਅਲੱਗ ਕਰ ਦਿੱਤਾ ਹੈ, ਚੰਗੀ ਖੁਸ਼ਬੂ ਆਉਣ ਲੱਗੀ ਹੈ ਤੇ ਆਟਾ ਗੋਲਡਨ ਬਰਾਊਨ ਹੋ ਗਿਆ ਹੈ। ਹੁਣ ਉਸ ਕੜਾਹੀ ਵਿੱਚੋਂ ਅਸੀਂ ਆਟਾ ਕੱਢ ਦਿੱਤਾ ਹੈ। ਅਸੀਂ 1.5 ਕਿਲੋ ਦੇ ਕਰੀਬ ਗੁੜ ਲਿੱਤਾ ਹੈ। ਅਸੀਂ ਅੱਧਾ ਕਿਲੋ ਮੇਥੀ ਪਾਈ ਸੀ, 1 ਕਿਲੋ ਗੁੜ, 1 ਕਿਲੋ ਆਟਾ ਪਾਇਆ ਸੀ ਤੇ ਬਹੁਤ ਸਾਰਾ ਸਮਾਨ ਅਸੀਂ 200-300 ਗ੍ਰਾਮ ਦੇ ਕਰੀਬ ਪਾਇਆ ਸੀ। 1 ਕਿਲੋ ਉਹ ਸਾਰਾ ਸਮਾਨ ਹੋ ਗਿਆ। ਹੁਣ ਇਸ ਵਿੱਚ ਅਸੀਂ 1.5 ਕਿਲੋ ਦੇ ਕਰੀਬ ਗੁੜ ਪਾਇਆ ਹੈ। ਮੇਥੀ ਦੀਆਂ ਪਿੰਨੀਆਂ ਵਿੱਚ ਮਿੱਠਾ ਥੋੜ੍ਹਾ ਜ਼ਿਆਦਾ ਜਾਂਦਾ ਹੈ, ਕਿਉਂਕਿ ਜੋ ਉਹਨਾਂ ਦੀ ਕੜਵਾਹਟ ਨੂੰ ਘੱਟ ਕਰ ਦਿੰਦਾ ਹੈ। ਹੁਣ ਗੁੜ ਵਿੱਚ ਅਸੀਂ ਅੱਧਾ ਲੀਟਰ ਦੇ ਕਰੀਬ ਪਾਣੀ ਵੀ ਪਾਇਆ ਸੀ। 1.5 ਕਿਲੋ ਗੁੜ ਵਿੱਚ ਅਸੀਂ ਅੱਧਾ ਲੀਟਰ ਪਾਣੀ ਪਾਇਆ ਸੀ। ਗੁੜ ਨੂੰ ਮੈਲਟ ਹੋਣ ਤੱਕ ਪਕਾਵਾਂਗੇ। ਗੁੜ ਚੰਗੀ ਤਰ੍ਹਾਂ ਘੁਲ ਜਾਵੇ, ਇੱਕ ਦੋ ਉਬਾਲ ਆ ਜਾਣ, ਬਸ ਤਦ ਤੱਕ ਇਹ ਪਕਾਉਣਾ ਹੈ। ਇੱਕ ਤਾਰ ਦੋ ਤਾਰ ਦੀ ਕੋਈ ਚਾਸ਼ਨੀ ਨਹੀਂ ਬਣਾਉਣੀ ਹੈ। ਗੁੜ ਦੀ ਪੱਤ ਬਣਾ ਲਈ ਹੈ। ਗੁੜ ਚੰਗੀ ਤਰ੍ਹਾਂ ਮੈਲਟ ਹੋ ਚੁੱਕਿਆ ਹੈ, ਦੇਖੋ ਕਿੰਨਾ ਵਧੀਆ। ਇਸ ਉੱਪਰ ਜੋ ਝੱਗ ਆ ਰਹੀ ਹੈ, ਇਸ ਨੂੰ ਕੜਛੀ ਦੀ ਸਹਾਇਤਾ ਨਾਲ ਅਲੱਗ ਕੱਢ ਦੇਵਾਂਗੇ। ਤੇ ਸਾਡੀ ਦੇਖੋ ਪੱਤ ਚਾਸ਼ਨੀ, ਜਿਸ ਜੋ ਵੀ ਕਹਿ ਸਕਦੇ ਹੋ, ਉਹ ਰੈਡੀ ਹੈ। ਮੇਥੀ ਵੀ ਭੁੰਨ ਚੁੱਕੀ ਹੈ, ਆਟਾ ਵੀ ਭੁੰਨ ਕੇ ਰੈਡੀ ਹੈ। ਜੋ ਅਲਸੀ ਅਸੀਂ ਭੁੰਨ ਕੇ ਰੱਖੀ ਸੀ, ਉਸ ਨੂੰ ਵੀ ਗ੍ਰਾਈਂਡ ਕਰ ਲਿਆ ਹੈ, ਨਾਰੀਅਲ ਨੂੰ ਵੀ ਗ੍ਰਾਈਂਡ ਕਰ ਲਿਆ ਹੈ। ਨਾਲ ਹੀ ਅਸੀਂ ਲਿੱਤਾ ਹੈ 250 ਗ੍ਰਾਮ ਦੇ ਕਰੀਬ ਸਿੰਗਾੜੇ ਦਾ ਪਾਊਡਰ, ਜੋ ਸਾਡੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ, ਤੇ 250 ਗ੍ਰਾਮ ਅਸੀਂ ਗੂੰਦ ਲਿੱਤੀ ਹੈ ਪੀਸੀ ਹੋਈ। ਇਸ ਨੂੰ ਭੁੰਨੇ ਹੋਏ ਆਟੇ 'ਚ ਹੀ ਰਲਾ ਦਿੱਤਾ ਸੀ, ਆਟਾ ਗਰਮ ਸੀ ਤੇ ਇਹ ਵੀ ਬਹੁਤ ਵਧੀਆ ਤਰ੍ਹਾਂ ਗੂੰਦ ਪੱਕ ਜਾਏਗੀ। ਹੁਣ ਸਾਰੇ ਸਮਾਨ ਨੂੰ ਅਸੀਂ ਇਸ ਗੁੜ ਦੀ ਚਾਸ਼ਨੀ ਵਿੱਚ ਪਾ ਦੇਣਾ ਹੈ। ਸਭ ਤੋਂ ਪਹਿਲਾਂ ਅਸੀਂ ਇਸ ਵਿੱਚ ਆਟਾ ਮਿਕਸ ਕੀਤਾ, ਉਸ ਤੋਂ ਬਾਅਦ ਮੇਥੀ, ਅਲਸੀ, ਨਾਰੀਅਲ ਸਾਰੇ ਇੱਕ ਇੱਕ ਕਰਕੇ ਇਨਗਰੀਡੀਐਂਟ ਇਹਦੇ 'ਚ ਪਾ ਦੇਵਾਂਗੇ ਤੇ ਮਿਕਸ ਕਰ ਦਾਂਗੇ। ਬਹੁਤ ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਕੋਈ ਵੀ ਇਨਗਰੀਡੀਐਂਟ ਬਿਨਾਂ ਮਿਕਸ ਕੀਤੇ ਨਹੀਂ ਰਹਿਣਾ ਚਾਹੀਦਾ। ਹੁਣ ਬਹੁਤ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਸ ਨੂੰ ਥੋੜ੍ਹਾ ਠੰਡਾ ਕਰ ਲਾਂਗੇ। ਜਦੋਂ ਇਹ ਰੂਮ ਟੈਂਪਰੇਚਰ ਤੱਕ ਆ ਜਾਏਗਾ, ਥੋੜ੍ਹਾ ਠੰਡਾ ਹੋ ਜਾਏਗਾ, ਤਾਂ ਇਸ ਨਾਲ ਅਸੀਂ ਛੋਟੀਆਂ ਵੱਡੀਆਂ ਆਪਣੀ ਪਸੰਦ ਦੇ ਅਨੁਸਾਰ ਪਿੰਨੀਆਂ ਬਣਾ ਲਾਂਗੇ। ਇਹ ਪਿੰਨੀਆਂ ਬਹੁਤ ਹੀ ਸਿਹਤਮੰਦ ਹੈ, ਫਾਇਦੇਮੰਦ ਹੈ। ਤੁਸੀਂ ਰੋਜ਼ ਇੱਕ ਪਿੰਨੀ ਇੱਕ ਗਿਲਾਸ ਦੁੱਧ ਨਾਲ ਖਾਓਗੇ ਤਾਂ ਤੁਹਾਨੂੰ ਜੋੜਾਂ ਦੇ ਦਰਦ, ਕਮਰ ਦਰਦ, ਕਿਸੇ ਤਰ੍ਹਾਂ ਦਾ ਦਰਦ, ਪੀਰੀਅਡਸ ਪ੍ਰੋਬਲਮ ਜੋ ਮਹਿਲਾਵਾਂ ਵਿੱਚ ਹੁੰਦੀਆਂ ਹੈ, ਸਾਰੀਆਂ ਦੂਰ ਹੋ ਜਾਣਗੀਆਂ। ਤੇ ਇਹ ਪਿੰਨੀਆਂ ਬਿਲਕੁਲ ਵੀ ਕੜਵੀਆਂ ਨਹੀਂ ਬਣੀਆਂ ਹੈ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਟਰਾਈ ਕਰਕੇ ਦੇਖੋ, ਤੁਹਾਡੀਆਂ ਪਿੰਨੀਆਂ ਬਹੁਤ ਹੀ ਵਧੀਆ ਬਣਨਗੀਆਂ। ਤੇ ਤੁਸੀਂ ਜਦੋਂ ਵੀ ਇਹ ਪਿੰਨੀਆਂ ਬਣਾਓ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੁਹਾਡੀ ਰੈਸਪੀ ਕਿੱਦਾਂ ਦੀ ਬਣੀ। ਮੈਂ ਬਹੁਤ ਵੱਡੀ ਮਾਤਰਾ ਵਿੱਚ ਇਹ ਪਿੰਨੀਆਂ ਤਿਆਰ ਕੀਤੀਆਂ ਹੈ, ਤੁਸੀਂ ਥੋੜ੍ਹੀਆਂ ਜਿਹੀਆਂ ਵੀ ਤਿਆਰ ਕਰ ਸਕਦੇ ਹੋ। Thank you for watching.